ਖਾਸੇ ਦੇ ਕਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈਡਰੂਮ ਤੇ ਕੈਮਰਾ ਬੈਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਇਹ ਨਹੀਂ ਬੰਦ ਕਰਕੇ ਅੱਛਾ ਹੁਣ ਪੜਾ ਕਰਦਾ ਤੂੰ ਹੁਣ ਪੜਾ ਕਰ ਦਿੱਤਾ ਇਹ ਕੋਈ ਚੰਗੀਆਂ ਕਰਤੂਤਾਂ ਸਹਰਿਆਂ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਟਾੜੀਆਂ ਵੀ ਨੇ ਧੀਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ ਦੋਨਾਂ ਕਢੋ ਕੇ ਮਰ ਜਾਓ ਬੇਸ਼ਰਮ ਤੰਗ ਲੱਗ ਗਈ ਪੰਜਾਬ ਦੇ ਚ ਧੀਆ ਨਹੀਂ ਜੰਮਦੇ ਹੈ ਕਿ ਕਾਕ ਕਿਸ ਕਰਦੇ ਨੇ ਕਰਕੇ ਧੀਆ ਜੰਮੜੀਆਂ ਬੰਦ ਕਰੀਆਂ ਨੇ ਕਿਉਂਕਿ ਐਸਾ ਕਰਤੂਤਾਂ ਨਹੀਂਆਂ ਮਾੜੀਆਂ ਸੱਸਾਂ ਨੂੰ ਕਿਉਂਕਿ ਤਾਂ ਵੀਰ ਜੀ ਬੈਡਰੂਮ ਚ ਜਿਹੜਾ ਕੈਮਰਾ ਲੱਦਿਆ ਉਹ ਜਿਹਦਾ ਰੋਲਾ ਸੀ ਇਹ ਉਹਦੀਆਂ ਤਸਵੀਰਾਂ ਨੇ ਆਪਾਂ ਇਹਨ ਦੋ ਬੱਚੇ ਸੁੱਤੇ ਪਏ ਨੇ ਉਹਨੂੰ ਉਠਾਉਂਦੀ ਆ ਇਹ ਸੀ ਐਵਰੇ ਦੀ ਫੋਟੋ ੱਡੀ ਸੀ ਜੋ ਤੁਹਾਨੂੰ ਵੀਡੀਓ ਵਿੱਚ ਨਾਲ ਲਾ ਰਹੇ ਸੀ ਦੇਖੋ ਕਿੰਨਾ ਵੱਡਾ ਜ਼ੁਲਮ ਸੀ ਇਹ ਪ੍ਰਾਈਵੇਸੀ ਸਾਰੀ ਤਰ੍ਹਾਂ ਤੋੜੀ ਹੋਈ ਸੀ ਐਵਰੇ ਦੀ ਧੰਨਵਾਦ ਆ ਮਕਾਨ ਨੂੰ ਇਹ ਕੋਈ ਸਾਧੋ ਕੋ ਫਾਸਲਾ ਆਇਆ ਸੀ ਤਾਂ ਸਾਧੀ ਪਿੰਡ ਦਾ ਆ ਇੱਕ ਥੋੜੀ ਨੌਂ ਹਨਾਏ ਕਿੱਡੀ ਸਾਧ ਦੇ ਤੱਕ ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ ਉਹ ਕੈਮਰਾ ਦੇਖੋ ਵੀ ਨੌਂ ਦੇ ਬੈੱਡਰੂਮ ਦੇ ਉੱਤੇ ਕੈਮਰਾ ਲੱਗਾ ਹੋਇਆ ਸੱਸ ਦੀ ਦੇਖ ਕਿੱਡੀ ਕਰਤੂਤ ਮਾੜੀ ਹੈ ਨਨਾਨ ਦੀ ਵੀ ਨਨਾਨ ਅਤੇ ਸੱਸ ਵੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ ਅੱਛਾ ਅੱਛਾ ਬੈੱਡਰੂਮ ਤੇ ਕੈਮਰਾ ਬੈੱਡਰੂਮ ਦੇ ਉੱਤੇ ਕੈਮਰਾ ਉਹ ਦੇਖੋ ਪਰ ਹੁਣ ਕੈਮਰਾ ਬੰਦ ਕਰਦਾ ਵੀ ਆਉਂਦੇ ਆ ਉਹ ਦੇਖੋ ਕੈਮਰਾ ਇਹ ਨਹੀਂ ਬੰਦ ਕਰਕੇ ਅੱਛਾ ਹੁਣ ਪੜਾ ਕਰਦਾ ਤਾ ਹੁਣ ਪੜਾ ਕਰ ਦਿੱਤਾ ਇਹ ਕੋ ਚੰਗੀਆਂ ਕਰਤੂਤਾ ਸਹਰਿਆ ਵਾਸਤੇ ਜੇ ਤੁਹਾਨੂੰ ਧੀਆ ਦਿੱਤੀਆਂ ਟਾਡੀਆਂ ਵੀ ਨੇ ਧੀਆ ਹੈਗੀਆਂ ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹਾਂ ਤੁਨ ਨੱਕ ਡੋ ਕੇ ਮਰ ਜਾ ਬੇਚਰ ਮਤਾਂ ਨੂੰ ਲੱਗ ਗਈ ਪੰਜਾਬ ਦੇ ਚ ਧੀਆ ਨਹੀਂ ਜੰਮਦੇ ਹਾਂ ਕਿ ਕਾਕ ਕਿਸ ਕਰਦੇ ਨੇ ਕਰਕੇ ਧੀਆ ਜੰਮਣੀਆਂ ਬੰਦ ਕਰੀਆਂ ਨੇ ਕਿਉਂਕਿ ਇਸਾ ਕਰਤੂਤਾਆਂ ਦੀਆਂ ਮਾੜੀਆਂ ਸੱਸਾਂ ਨੂੰ ਦੀ ਕਰਤੂਤਾ ਰਹੀ ਧੀਆ ਨਹੀਂ ਜੰਮਦੇ ਕਿਉਂਕਿ ਤਾਂ ਲਾ ਕਰਕੇ ਮਾਵਾੜੀਆਂ ਡਰਦੀਆਂ ਨੇ ਸਾਡੀਆਂ ਧੀਆਂ ਨਾਲ ਜੇਦ ਨਾਲ ੱੱਕਾ ਹੁੰਦਾ ਸਾਡੀਆਂ ਨਾਲ ਵੀ ਹੋਗੇ ਨਾ ਬਿਹਤਰ ਇਹ ਧੀ ਜੰਮ ਗਈ ਨਾ ਆਪਦੀ ਵੀ ਕਰੀ ਬਿਠਾ ਰੱਖਿਆ ਕਹਿੰਦੇ 5 ਸਾਲ ਆਪਦੀ ਵੀ ਧੀ ਕਰੇ ਬਿਠਾ ਰੱਖੀ ਕੱਲੋਂ ਨਾ ਰੱਬ ਕੇ ਚਲਾ ਉਹਦੀ ਕਰ ਕੱਲੋਂ ਇਹਦੀ ਧੀ ਨਾਲ ਜੇ ਕੋ ਤੇਰੀ ਧੀ ਦੇ ਘਰ ਕੈਮਰਾ ਲੱਗੇ ਬੈੱਡਰੂਮ ਦੇ ਉੱਤੇ ਉਹਦੇ ਕੁੱਟਮਾਰ ਹੋਵੇ ਉਹਦੀ ਜਿਹੜੀ ਮਾਂ ਆਉਂਦੀ ਆ ਇਹਦਾ ਭਰਾ ਆਉਂਦਾ ਨੂੰ ਬਾਹਰੇ-ਬਾਰ ਮੋੜ ਦਿੰਦੇ ਆ ਸੱਬਦਾ ਦਿੰਦੇ ਆ ਉਹਨੂੰ ਉਹਦੇ ਤੇ ਚੀਜ਼ ਆਉਣੀ ਨਹੀਂ ਦਿੰਦੇ ਆ ਜੋ ਜੀ ਬਾਹਰ ਆਓ ਆਜੋ ਦੇਖ ਸਕਦੇ ਨਹੀਂ ਇਹ ਕੋ ਚੰਗੀ ਗੱਲ ਤੇ ਮੁੰਡਾ ਵਾਇਆ ਕਰ ਤਾ ਜੇ ਆਪਾਂ 9 ਦੇ ਕਮਰੇ ਤੇ ਕੈਮਰਾ ਲਾਉਣਾ ਹੈ ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਦਿਖਾਉਣੀ ਆ ਇਹ ਕੋ ਕਰ ਤੂੰ ਤੇ ਚੰਗੀ ਹੈਗੀ ਆ ਕੋਲ 10 ਮਿੰਨੂ ਚੰਗੀ ਕੋ ਤੂੰ ਤੇ ਹੈਗੀ ਆ ਇਹ ਕੋ ਨਹੀਂ 9000 ਕਮੇਟ ਕਰੀਏ ਕਿ ਮੈਂ ਲੋਨ ਮਾਰਨੀ ਆ ਤੂੰ ਸਰਮੰਗਰ ਮਾਰਨਾ ਦਾ ਮਤਲਬ ਕੀ ਹੋ ਰਿਹਾ ਤੇਰੀ ਕੁੜੀ ਨਾਲ ਕੋਈ ਲਾਵੇ ਜਾਂ ਲੈ ਨੂੰ ਤੂੰ ਕੁੜੀ ਨੂੰ ਕੱਟ ਦੀ ਆ ਕੁੜੀ ਨੂੰ ਕੱਟ ਦੀ ਆ ਤੂੰ ਕੁੜੀ ਨੂੰ ਕੱਟ ਰਹੀ ਆ ਤੂੰ ਪੇੜਾ ਮਾਰਿਆ ਅੱਕਾਰ ਹੁਣ ਕੱਟ ਮਾਰ ਕੱਟਦੀ ਆ ਤੂੰ ਕੁੜੀ ਦੀ ਕੱਟ ਮਾਰ ਕਰਦੀ ਆ ਕੁੜੀ ਦੀ ਇਹ ਕੋ ਚੰਗਲੀ ਮੱਸਰ ਦੇ ਲਈ ਆ ਮੈਂ ਨੋਟ ਵੀਕਣੀਆਂ ਕਿਉਂ ਬਣ ਜਾਂਦੀਆਂ ਦੱਸ ਲੈ ਜਾਓ ਜਾ ਕੇ ਸਿਆਣੇ ਨੇ ਜਾ ਕੇ ਆਪਣੇ ਮੁੰਡੇ ਨੂੰ ਤੇ ਕੰਕਮਲੇ ਗੋਲੇ ਕਰ ਦਿੰਦੀ ਆ ਵਾਹ ਉਹਦਾ ਕਟਕਟ ਬੁਰਾ ਹਾਲ ਕਿੰਨੇ ਵੀ ਉਹਨੂੰ 1500 ਰੁਪਏ ਮਹੀਨਾ ਨੂੰ ਉਹਨੂੰ ਘਰੇ ਬੰਨਿਆ ਹੋਇਆ ਬਾਥਰੂਮ ਤੇ ਸੌਰੇ ਘਰ ਚ ਰਹਿੰਦੇ ਨੂੰ ਕਿ ਕਰਾਇਤੇ ਐਸੀ ਤਾਂ ਹੁਣ ਉਧਰ ਬਗਦਲ ਚ ਰਹਨੇ ਆ ਕਿਰਾਏ ਤੇ ਨਹੀਂ ਜੀ ਕਿਰਾਏ ਤੇ ਰਹਿੰਦੇ ਨਹੀਂ ਉੱਥੇ ਜੀ ਜੇਣਾ ਤੇ ਸਾਡੇ ਆ ਤੁਸੀਂ ਜਾ ਕੇ ਦੇਖ ਲਓ ਮੇਰੀ ਹਾਲਤ ਐ ਹਾਂ ਦੇਖ ਲਓ ਤੁਸੀਂ ਜਾ ਕੇ ਮੈਂ ਆਪਣੇ ਭਰਾ ਤੇ ਜੀ ਹੁਣ ਅੱਥੀ ਚੱਲ ਪਹਿਲਾਂ ਕਿਹੜਾ ਮੈਨੂੰ ਇਹਨਾਂ ਦੇ ਰੱਖਿਆ ਨਹੀਂ ਹੈਗਾ ਕੇਸ ਚੱਲੇ ਨੇ 2.5 18 19 ਦੇ ਵਿੱਚ ਉਹ ਕਾਰਨ ਕੀ ਬਣਿਆ ਛੋਟੇ ਬੈਡਰੂਮਾਂ ਤੇ ਵੀ ਕੈਮਰੇ ਲੱਗੇ ਪਏ ਨੇ ਉਹ ਇਹਨਾਂ ਨੂੰ ਪੁੱਛੋ ਜੀ ਕੀ ਕਾਰਨ ਹੈ ਮੇਰੇ ਬੈੱਡ ਤੇ ਕਿਉਂ ਕੈਮਰਾ ਲਵਾਇਆ ਨਾ ਹੁਣ ਸੁਣਦੇ 20 ਲਗਭਗ 18-20 ਕਿਲੇ ਹੁੰਦੇ ਨੇ ਸੋਡੇ ਪਤੀ ਨੂੰ ਹਾਂ ਹਾਂਜੀ ਫਿਰ ਤੁਸੀਂ ਕਹਿੰਦੇ ਵੀ ਖਰਚਾ ਬਣਦਾ ਤੁਹਾਨੂੰ 1500 ਰੁਪਏ ਮਹੀਨਾ 1500 ਰੁਪਏ ਮਹੀਨਾ ਜੀ ਸਮਝਾਤਾ ਕੇਂਦਰ ਦੇ ਵਿੱਚ ਬੰਨੇ ਆ ਸੀ ਖਰਚਾ ਮੇਰਾ ਬਈ 1500 ਉਹ ਵੀ ਇਹਨਾਂ ਨੇ ਬੰਦ ਕਰ ਰਖਿਆ ਜੀ ਹੁਣ ਕਹਿੰਦੇ ਨਾ ਤੇ ਨਾ 150 ਕਿਹੜਾ ਕਿਹੜਾ ਜੱਜਾਂ ਨੇ 1500 ਬਈ 1500 ਨਾ ਤਾਂ ਤੁਸੀਂ ਵੀ ਨਹੀਂ ਆਉਂਦਾ ਚੀਜ਼ ਸੌਦਾ ਵੀ ਨਹੀਂ ਆਉਂਦਾ ਵੀਰੇ ਨਾ ਤਾਂ ਖਰਚੇ ਦੇਣ ਤੋਂ ਵੀ ਮਨਾਂ ਕਰਤਾ ਜੇ ਸਮਾਨ ਮੰਗਾ ਨਹੀਂ ਉਹ ਤਾਂ ਵੀ ਕਹਿੰਦੇ ਸिल्या ਕਿ ਇਹ ਮੇਰਾ ਭਰਾ ਦੇ ਕੇ ਜਾਂਦਾ ਉਹ ਕਰਦੀ ਮਾਲਕ ਨੇ ਬਰਾਬਰ ਦੀ ਉਹ ਤੈਨੂੰ ਮੈਂ ਕੋਈ ਦੋ ਮ ਆ ਦੋ ਬੇਟੇ ਨੇ ਦੇਖ ਸਕਦੇ ਹੋ ਵੀ ਮੈਂ ਦਿਲ ਕੰਮ ਰਿਹਾ ਯਾਰ ਮੇਰਾ ਹੁਣ ਸਰੀਰ ਕੰਮਣ ਲੱਗ ਰਿਹਾ ਹੈ ਅੰਦਰੋਂ ਜੇ ਤੁਹਾਨੂੰ ਮੈਂ ਰੂਹ ਕਹਾਂ ਸੱਚੀ ਆ ਦੇਖ ਦੋ ਆ ਦੋ ਬੇਟੇ ਨੇ 700 ਖੜੀਏ ਕੀ ਕੈਮਰੇ ਲਾਉਂਦੀਆਂ ਦੇਖ ਸਕਦੇ ਹੋ ਨੂੰ ਘਰੋਂ ਕੱਢ ਰખી ਹੈ 20 ਕਿਲੋ ਦਾ ਮਾਲਕ ਹੈ ਕੱਲਾ ਪੁੱਤ ਕਿਹਨੂੰ ਦੇਉਂਗੀ ਆਹ ਤੁਹਾਡੀ ਨਣਾਣ ਵੀ ਖਲਾਫ ਦੇਣ ਦੀ ਮਾਂ ਦੇ ਘਰਦਿਆਂ ਆਜਾ ਪੜਾਓ ਜੀ ਤੇ ਇਹਦੀ ਬੇਟੀ ਵੀ ਉਹ ਬੈਠੀ ਹੈ ਦੇਖ ਸਕਦੇ ਹੋ ਇਸ ਸਾਈਡ ਦੇ ਸੱਸ ਦੀ ਬੇਟੀ ਵੀ ਬੈਠੀ ਨਗਰੇ ਤਾਪਾ ਜੀ ਤੁਸੀਂ ਵੀ ਘਰੇ ਬੈਠੇ ਹੋਰੇ ਕੀ ਕਰਨੇ ਪੁੱਤ ਭਣੀ ਬਸਾਉਦੇ ਨਹੀਂ ਹੈਗੇ ਉਹ ਨਹੀਂ ਬਸਾਉਂਦੇ ਕਤਰੀ ਮਾਂ ਨਹੀਂ ਬਸਣ ਦਿੰਦੀ ਨਾਲ ਸੀ ਮੇਰੀ ਮੰਮੀ ਦਾ ਫੋਟੋ ਉਹ ਬਸਾਉਂਦੇ ਕੀ ਕਹਿੰਦੇ ਨੇ ਉਹ ਉਹ ਕਹਿੰਦੇ ਨੇ ਵੀ ਇਹ ਤੇਰੀ ਪਰਚਾਈ ਕਹੀਏ ਸੀ ਜੀ ਉਹ ਕਹਿੰਦਾ ਪਰਚਾਈ ਕਿਵੇਂ ਜੀ ਹੁਣੀ ਬਸਾ ਦਿੰਦੇ ਆ ਦੇਖ ਲੈ ਤੇਰਾ ਵੀ ਬਸਾ ਦਿੰਦੇ ਆ ਲਾਓ ਫੋਨ ਉਹਨਾਂ ਨੂੰ ਉਹਨਾਂ ਨੂੰ ਲਾ ਫੋਨ ਲਾ ਫੋਨ ਸਹੁਰੇ ਨੂੰ ਲਾ ਹੁਣੇ ਉਹਨਾਂ ਨਾਲ ਵੀ ਨਿਮੇਟ ਦਾਂਗੇ ਨਿਮੇਟਣਗੇ ਬਾਬੇ ਤੇਰੇ ਸਹੁਰੇ ਨੇ ਵੀ ਕੈਮਰਾ ਲਾ ਰੱਖਿਆ ਤੇਰੇ ਬੈੱਡ ਰੂਮ ਚ ਗੱਲ ਬੁੱਤ ਕਰਾਉਣਾ ਫੋਨ ਤੇਰੀ ਪਰਜਾਈ ਨਾ ਕਿ ਆ ਤੂੰ ਦੱਸੌਂਦਾ ਰਹਿ ਨਜਾਇਜ਼ ਹੁੰਦੀ ਕਿ ਨੀ ਇਹਦੇ ਬੈਡਰੂਮ 'ਚ ਕੈਮਰਾ ਲਾਇਆ ਬੈਠਾ ਹੈ ਨਹੀਂ ਇਸ ਕੈਮਰੇ ਦਾ ਬੰਦ ਹੈ ਮੈਂ ਮਨ ਦਾ ਲੈ ਕੈਮਰਾ ਲੱਗਿਆ ਤਾਂ ਹੋਏਗਾ ਕੈਮਰਾ ਲਾਉਂਦਾ ਕੌਣ ਹੈ ਲਾਉਂਦਾ ਕੌਣ ਹੁੰਦਾ ਹੈ ਬੰਦ ਤਾਂ ਹੋ ਕਰ ਲਿਆ ਤਾਂ ਕਾਰਨ ਕੀ ਕਰਦੇ ਹੈ ਕਿਉਂ ਇਹੋ ਜਿਹੇ ਬੈਡਰੂਮ 'ਚ ਕੈਮਰਾ ਲਾਉਣਾ ਹੈ ਫਿਰ ਕਾਹਦੇ ਵਾਸਤੇ ਘਰੋਂ ਕੱਢ ਰਖੀ ਆਂਦਾ ਬਾਹਰ ਨਹੀਂ ਜੀ ਚੁਰਾਪੇ ਤੋਂ ਮੁੰਡਾ ਆਇਆ ਤਾਂ ਕਾਰਨ ਕੀ ਹੈ ਕੈਮਰਾ ਲਾਉਂਦਾ ਹੈ ਕੈਮਰਾ ਖੱਛੀ ਨਹੀਂ ਬੰਦਾ ਲਾਉਂਦਾ ਮਿਸਟਰ ਕੀ ਨਾਮ ਹੈ ਬੀਰਪਾਲ ਕੌਰ ਜੀ ਮੇਰਾ ਸਤਪੁਰ ਸਿੰਘ ਹੈ ਕਿਹੜਾ ਪਿੰਡਾ ਆਪਣਾ ਆਪਣਾ ਛਾਇਲੇ ਪਿੰਡਾ ਜੀ ਅੱਛਾ ਨੰਗਲੇ ਪਿੰਡ ਵਿਆਹੀ ਸੀ ਨੰਗਲੇ ਪਿੰਡ ਕੁੜੀ ਵਿਆਹੀ ਸੀਗੀ 12 ਸਾਲ ਦੇ ਲਗਭਗ ਤਕਰੀਬਨ ਵਿਆਹ ਨੂੰ ਹੋ ਗਏ ਦੋ ਬੱਚੇ ਨੇ ਖੈਰ ਸੁੱਖ ਨਾਲ ਸਾਰਾ ਕੁਝ ਠੀਕ ਸੀ 18 19 ਜੀ ਸਾਡਾ ਕੇਸ ਚੱਲਿਆ ਪਹਿਲਾਂ ਕੁੱਟ ਮਾਰ ਦਾ ਇੱਕ ਦਮਾਰ ਹੋਇਆ ਸਾਡੇ ਕੋਲ ਰਾਜੀ ਨਮੀ ਵੀ ਪਈ ਨੇ ਉਹ ਪਰ ਜੇ ਅਸੀਂ ਇੱਕ ਵੀ ਉਲੰਘਣਾ ਕਰੀ ਹੋਈ ਚਾਹੇ ਸਾਡੇ ਇਹ 20 ਛੇਤਰ ਮਾਰ ਦੇ ਇਹ ਗੱਲ ਤੇ ਚਾਹੇ ਪੰਚਾਇਤ ਕੋਈ ਵੀ ਮੰਨਦਾ ਪਿਛਲੇ ਸਾਲ ਕੁੜੀ ਕੁੱਟੀ ਅਸੀਂ ਸਰਪੰਚ ਸਾਹਿਬ ਨੂੰ ਗਾਇ ਵੀ ਘਰੇ ਜਾ ਕੇ ਦੇਓ ਮੈਨੂੰ ਤਾਂ ਬੜਨ ਨਹੀਂ ਦਿੰਦਾ सरपंच साहब ਘਰੇ ਆਉਣ ਲੱਗੇ ਉਹਨਾਂ ਨੂੰ ਬੜਨ ਨਹੀਂ ਦਿੱਤਾ ਜੀ ਜਿਵੇਂ ਆਪਾਂ ਬੁਲਾ ਕੇ ਸਰਪੰਚ ਜਿਹੜੇ ਪੁੱਛ ਵੀ ਸਕਦੇ ਐ ਗੱਲ ਉਹ ਸ਼ਰਤਾਂ ਦੇ ਬਾਵਜੂਦ ਵੀ ਇਹਨਾਂ ਨੇ ਚਲੋ ਕੁੜੀ ਨਾਲ 8-8 ਦਿਨ ਸਾਡਾ ਨੰਬਰ ਬਲੌਕ ਲਿਸਟ 'ਚ ਰੱਖਦੇ ਨੇ ਮੇਰੀ ਨਾਂ ਨਹੀਂ ਮਰਗੀ ਉੱਥੇ ਤੱਕ ਨਹੀਂ ਸਾਨੂੰ ਵੀ ਇਹ ਬੰਦਾ ਦੇਖੋ ਬਰਿਸ਼ਤੇਦਾਰੀ ਆਉਂਦੀਆਂ ਨੇ ਭੈਣ ਭਾਈ ਨਾਲ ਹੀ ਹੁੰਦਾ ਜੀ ਹੁਣ ਨਾ ਨਹੀਂ ਮਰਗੀ ਉੱਥੇ ਜਿਹੋ ਬੰਦਾ ਹੋਰ ਕਿੱਥੇ ਜਾਊਗਾ ਬਲੌਕ ਲਿਸਟ 'ਚ ਨੰਬਰ ਜਿਹਨੂੰ ਲਾਈਏ ਬੰਦ ਪਿਆ ਚਲੋ ਉਹ ਵੀ ਸਾਰਾ ਕੁਝ ਸਾਈਨ ਕਰਕੇ ਜੀ ਨੰਬਰ 2 ਤੇ ਨੰਬਰ 2 ਦੇ ਇਹਨਾਂ ਨੇ ਕੀ ਕੀਤਾ ਜੀ ਹੁਣ ਜਦੋਂ ਕੁੱਟਮਾਰ ਹੁੰਦੀ ਐ ਜਦ ਜੀ ਜੀ ਭੈਣ ਦੀ ਭੈ ਜੀ ਪ੍ਰਾਈਵੇਸੀ ਹੁੰਦੀ ਹੈ ਆਪਣੀ ਆਹੀ ਹੁੰਦੀ ਹੈ ਨਹੀਂ ਜੀ ਪਿੰਡਾਂ ਦੇ ਵਿੱਚ ਆਪਣੇ ਦਾ ਤੁਹਾਨੂੰ ਪਤਾ ਧਾਰਮਿਕ ਦੇ ਸ ਇੱਕ ਤਰ੍ਹਾਂ ਦਾ ਠੀਕ ਹੈ ਨਾ ਜੀ ਹੁਣ ਕੁੜੀ ਹੈ ਪਿਛਲੇ ਸਾਲ ਜਿਵੇਂ ਕੋਈ ਲੀਡ ਚ ਪ੍ਰੋਬਲਮ ਹੋ ਗਈ ਉਹਨੂੰ ਮੈਂ ਡਾਕਟਰ ਤੇ ਲੈ ਕੇ ਗਿਆ ਬਈ ਆਹੀ ਕਿਨੂੰ ਹੋਈ ਹੈ ਉਹ ਤੇ ਉਹਨੇ ਨਾਲ ਨਹੀਂ ਜਾਂਦੀ ਸੀ ਮੈਂ ਡਾਕਟਰ ਤੇ ਲੈ ਕੇ ਗਿਆ ਆਪਾਂ ਸੁਨਾਮ ਤੇ ਪਤਾ ਵੀ ਹੈਣਾ ਦਾ ਮਤਲਬ ਸੋਡਾ ਦਵਾਈ ਵੀ ਨਹੀਂ ਦਪਾਉਂਦੇ ਨਹੀਂ ਦਪਾਉਂਦੀ ਜੀ ਕੁਝ ਨਹੀਂ ਦਪਾਉਂਦੇ ਜੀ ਜਿਹੜਾ ਖਰਚਾ ਉਹ ਖਰਚਾ ਹੁਣ ਬੰਦ ਕਰਕੇ ਆਇਆ ਸਾਲ ਦੇ ਲਗਭਗ ਜੀ ਪਹਿਲਾ ਦਿੰਦੇ ਸੀਗੇ ਖਰਚਾ ਹੁਣ ਕੌਣ ਖਵਾਉਂਦਾ ਫਿਰ ਮੈਂ ਦੇ ਕੇ 3400 ਦਾ ਸਾਮਾਨ ਦੇ ਕੇ ਗਿਆ ਜੀ ਜਾਣ ਤੋਂ 20 ਦਿਨ ਪਹਿਲਾਂ ਦੀ ਗੱਲ ਅੱਜ ਤੇ ਸਾਡੀ ਗੱਲਬਾਤ ਹੋਈ ਹੈ 3400 ਰੁਪਏ ਦਾ ਸਾਮਾਨ ਲੈ ਕੇ ਦੇ ਕੇ ਗਿਆ ਇਹ ਕਹਿੰਦੇ ਤੁਸੀਂ ਪਾ ਕੇ ਦੇ ਕੇ ਜੇ ਸਾਨੂੰ ਕੁਝ ਤਾਗੇ ਦੀ ਵੀ ਤਾਨੂੰ ਮੰਨਦੇ ਨਹੀਂ ਜੀ ਅਸੀਂ ਇਹ ਚੀਜ਼ ਨੂੰ ਮੰਨਦੇ ਨਹੀਂ ਹੈਗੇ ਨਾ ਖਾਣਾ ਤਾਂ ਕੁੜੀ ਨਹੀਂ ਆ ਇਹਨਾਂ ਨੂੰ ਇਹਨਾਂ ਨੂੰ ਕੀ ਹੋ ਸੋ ਇਹ ਗੱਲ ਹੈ ਕਿ ਬ੍ਰਸ਼ ਕੋਲ ਦੇਖਿਆ ਤੋਂ ਹਾਂ ਦੋ ਰੋਟੀਆਂ ਨਹੀਂ ਖਾਂਦੀ ਐ ਇਹਨਾਂ ਦਾ ਕੰਮ ਕਰਦੀ ਐ 50 ਰੁਪਏ ਰੋਜ਼ ਦਾ ਖਰਚਾ ਬੰਨੇ ਹੋ ਸੀ ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ 50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ ਕੰਮ ਕਰਾ ਕੇ ਭਾਈ ਜੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ 50 ਰੁਪਏ ਨਾਲ ਕੀ ਮੰਦਾ ਯਾਰ ਦੁੱਧ ਵੀ ਆਉਂਦਾ ਸਾਰਾ ਸਮਾਨ ਆਉਂਦਾ ਫਿਰ 20 ਕਿਲੋ ਦਾ ਮਾਲਕ ਆਪਾਂ ਨੂੰ ਤਾਂ ਇਹ ਗੱਲਾਂ ਵੀ ਨਹੀਂ ਆਪਣੀ ਗੱਲ ਹੀ ਹੁੰਦੀ ਵੀ ਭੈਣ ਭਾਈ ਦੇ ਘਰ ਵੱਜੇ ਬੱਚੇ ਵੱਡੇ ਹੋਣਗੇ ਆਪੀ ਗੱਲਬਾਤ ਸਿੱਧੀ ਹੋ ਜੂਗੀ ਆਪਾਂ ਤਾਂ ਇਹੀ ਗੱਲਾਂ ਤੇ ਖੜੇ ਸੀਗੇ ਜੀ ਸ਼ਰਤਾਂ ਦੇ ਹੁਣ ਕੁੱਟਮਾ ਰੋਜ਼ ਦੇ ਰੋਸ ਅੰਦਰੋਂ ਜਦੋਂ ਅਸੀਂ ਕਹਿੰਦੇ ਵੀ ਕੈਮਰਾ ਦਿਖਾਓ ਦਿਖਾਉਂਦੇ ਨਹੀਂ ਜੀ ਕਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਨੇ 19 ਕਿੱਲੇ ਜ਼ਮੀਨ ਦੇ ਨੇ 19 20 ਨੇ ਸਿਰਫ ਛੋਟੀ ਕੁੜੀ ਨੂੰ ਖਰਚਾ ਬੰਨਿਆ 50 ਰੁਪਏ ਰੋਜ਼ ਇੱਕ ਦਿਨ ਦਾ ਆਹ ਦੇਖੋ ਵੀ ਕਿੱਡੇ ਟੋਪਕ ਮਾਰ ਚੋ ਜਾ ਰਿਹਾ ਜੇ ਕੋਈ ਇੱਕ ਮਿੰਟ ਦੀ ਕੁੜੀ ਦੀ ਕੋਈ ਪ੍ਰਾਈਵੇਸੀ ਹੈ ਕੋਈ ਗੱਲਬਾਤ ਹੈ ਪਹਿਲਾਂ ਇਹ ਮੇਰੀ ਵਾਈਫ ਨੂੰ ਦੱਸਦੀ ਐ ਉੱਥੋਂ ਫਿਰ ਮੈਂ ਉਹਨੂੰ ਆ ਕੇ ਲੈ ਕੇ ਜਾਣਾ ਦਵਾਈ ਦਵਾ ਕੇ ਉਹਨੂੰ ਮੈਂ ਛੱਡ ਕੇ ਜਾਣਾ ਆਪਣਾ ਕੋਈ ਪਰਦਾ ਨਹੀਂ ਹੈ ਕਿ ਪਣ ਪਈਦਾ ਜਦੋਂ ਲੇਡੀ ਜੀ ਡਾਕਟਰ ਕੋਲੇ ਜਾ ਕੇ ਮੈਂ ਵੇਲਾ ਨਹੀਂ ਇਹ ਜ਼ਮੀਨ ਨੂੰ ਲੈ ਜਾਣਗੇ ਕਿੱਥੇ ਕੱਲਾ ਮੁੰਡਾ ਜਮੀਨ ਦਾ ਜਮੀਨਜੀ ਮੁੰਡੇ ਨੂੰ ਐਨਾ ਆਰਡਰ ਨਹੀਂ ਹੈਗਾ ਕੁੜੀ ਨੂੰ ਬਿਠਾ ਕੇ ਪਿੱਛੇ ਪਿੰਡ ਚ ਦਵਾਈ ਦਵਾ ਲਵੇ ਹੋਰ ਤਾਂ ਦੂਰ ਦੀ ਅੱਛਾ ਆਪਣੇ ਘਰ ਵਾਲੀ ਨਹੀਂ ਲੈ ਜਾ ਨਹੀਂ ਲੈ ਜਾ ਸਕਦਾ ਇਹ ਐ ਲਾਲ ਵੀ ਇੰਨਾ ਟੌਰਚਰ ਦਾ ਬੰਦਾ ਜੇਲ੍ਹ ਦੇ ਵਿੱਚ ਵੀ ਨਹੀਂ ਕਰਦਾ ਨਾ ਜਿਹੜਾ ਇਹ ਕਰਕੇ ਕੱਲਾ ਬਾਥਰੂਮ ਤੇ ਇਹਨਾਂ ਨੇ ਆਪਣਾ ਟਾਇਲਟ ਵਗੈਰਾ ਛੱਡੂ ਨਾ ਜਗਾ ਜਗਾ ਤੇ ਕੈਮਰਾ ਬਾਥਰੂਮ ਚ ਵੀ ਨਹੀਂ ਹੈ ਮੈਂਟਲੀ ਟੌਰਚਰ ਤੇ ਸਰੀਰਕ ਸ਼ੋਸ਼ਣ ਇਹਦਾ ਸ਼ੋਸ਼ਣ ਹੀ ਹੋ ਰਿਹਾ ਇੱਕ ਤਰ੍ਹਾਂ ਦਾ ਐ ਲਾਲੋ ਇਹਨਾਂ ਦਾ ਕੋਈ ਫੈਕਟਰੀ ਵੀ ਨਹੀਂ ਕਰਦੀ ਬੜਵੱਧ ਕਿੱਲਾ ਠੀਕ ਹੈ ਜੀ ਇਹ ਜ਼ਮੀਨ ਆਪਾਂ ਨੌਕਰਾਉਣਿਆਂ ਘੋੜਾ ਤੇ ਬੁੜੀ ਮੁੰਡਿਆਂ ਨਾਲ ਕਰਾਉਂਦੇ ਨੇ ਹਾਂਜੀ ਇਹ ਆਪਦੇ ਨਾਲ ਬਰਾਗੀ ਡਰਾ ਕੇ ਅੱਠ ਕਿਲੇ ਹੁਣ ਕਰਾ ਕੇ ਅੱਠ ਕਿਲੇ ਆ ਬੁੜੀ ਆ ਜਿਹੜੀ ਕਹਿੰਦੀ ਮੈਂ ਹਿੱਸਾ ਦੂੰ ਆਪਦੀ ਕੁੜੀ ਨੂੰ ਜਿਹੜੀ ਘਰਿਆਂ ਬਿਠਾਸੀ ਕੁੜੀ ਫਿਰ ਤੁੜੀ ਬਿਠਾਉਂਦਾ ਮੁੰਡੇ ਨੂੰ ਹਿੱਸਾ ਨਹੀਂ ਦਿੰਦੀ ਮੁੰਡੇ ਨੂੰ ਜਵਾਕਾਂ ਨੂੰ ਦਿੰਦੀ ਨਹੀਂ ਹਿੱਸਾ ਨਹੀਂ ਦਿੰਦੀ ਕਹਿੰਦੀ ਇੱਕ ਪੋਤਾ ਪਾਲੂ ਵੱਡਾ ਵੱਡਾ ਛੋਟਾ ਨਹੀਂ ਪਾਲਦੀ ਅੱਛਾ ਅੱਛਾ ਜੀ ਕੁੜੀ ਦੇ ਜਵਾਕ ਪਾਲੂਗੀ ਇੱਕ ਬੱਚਾ ਕਹਿੰਦੀ ਇਹਦਾ ਪਾਲੂਗੀ ਛੋਟਾ ਬੱਚਾ ਨਹੀਂ ਪਾਲਦੀ ਕੁੜੀ ਨਾਲ ਇੰਨਾ ਅਤਿਆਚਾਰ ਕਰਦੀ ਆ ਨਾ ਅਸੀਂ ਕਿਦੀ ਇਸੇ ਚ ਰੱਖਾਂਗੇ ਅਸੀਂ ਜਮੀਨ ਕਿਥੋਂ ਦੇਵਾਂਗੇ ਛੋਟੇ ਬੱਚਿਆਂ ਨੂੰ ਜੀ ਉਹ ਹੀ ਲੱਲਾ ਬਾਰੇ 5 ਕਿਲੇ ਪੰਜ ਕਰਾਣਾ ਅਸੀਂ ਮੁੰਡੇ ਕੋਲੇ ਜੀ ਪਹਿਲਾਂ ਨਹੀਂ ਫਰਦਾ ਘੜਾ ਲੈ ਜੋ 8 ਰਹਿ ਗਏ 5 ਕਿਲੇ ਡਰਾ ਕੇ ਨੋ ਅਸੀਂ ਕਿਉਂ ਉਹ ਜੀ 5 ਕਿਲੇ ਜੀ ਮਾਂ ਨੇ ਪੁੱਤ ਤੋਂ ਆਪਦੇ ਨੌ ਕਰਾਲੇ 5 ਕਿਲੇ ਪਟਵਾਰੀ ਨੇ ਤਾਂ ਹੀ ਤਾਂ ਧੀ ਬੈਠੀ ਆ ਯਾਰਾਂ ਤਾਂ ਹੀ ਤਾਂ ਨੌ ਕਰਾਇਆ ਉਹ ਸੁਣਨ ਹੋ ਰਿਹਾ ਪਤਾ ਨਹੀਂ ਉਹਨੂੰ ਨੀਂਦ ਦੀਆਂ ਗੋਲੀਆਂ ਦਿੰਦੀ ਆ ਪਤਾ ਨਹੀਂ ਉਹਨੂੰ ਕੋਈ ਨਸ਼ਾ ਖਵਾਉਂਦੀ ਆ ਕੀ ਖਵਾਉਂਦੀ ਆ ਭੋਲ ਕੇ ਪਿਉਂਦੀ ਆ ਉਹ ਕੋਰੋਂਦਾ ਹੀ ਨਹੀਂ ਉਹਨੂੰ ਜਿਵੇਂ ਬਾਈ ਉਹ ਮੇਰੇ ਦਰਮਿਆਨ ਐਂਟਾ ਕਰ ਰ ਉਹ ਬਸ ਇਕੱਲਾ ਉਹ ਕੁੜੀ ਦੇ ਕੋਲੇ ਬੈਠੀ ਵਧੀ ਹੈ ਭਾਈ ਨੂੰ ਉਹਦੇ ਨੂੰ ਕਹਿੰਦਾ ਵੀ ਮੇਰੀ ਬਈ ਮਦਦ ਕਰਦੇ ਆ ਕਿ ਤੁਸੀਂ ਐ ਮੰਨੋ ਵੀ ਜਿਹੜੇ ਬੰਦੇ ਨੂੰ ਐ ਨਹੀਂ ਪਤਾ ਵੀ ਆਪਣਾ ਤਾਂ ਉਹਨਾਂ ਨਾਲ ਰੋਲ ਆ ਜਾਂ ਪੰ ਲੜੇ ਹੋ ਜਾਂ ਉਸੇ ਬੰਦੇ ਨੂੰ ਕਹਿੰਦਾ ਹੈਲਪ ਕਰ ਦੋ ਆ ਛੋਟੇ ਛੋਟੇ ਬੱਚੇ ਨੇ ਭਾਈ ਤਸਵੀਰਾਂ ਚ ਨਜ਼ਰ ਆਉਂਦਾ ਨਾ ਉਹਦਾ ਪੁੱਤਰ ਆਇਆ ਹੋਣਾ ਬੰਦਾ ਤਾਂ ਰਹਿੰਦਾ ਕਿੰਨੇ ਵੱਡਾ ਮੜਾ ਖਾਲਸਾ ਬਾਈ ਕਿ ਵੱਡੇ ਇਹਨਾਂ ਨੇ ਅੰਦਰਲਾ ਕੁੰਡਾ ਲਾਇਆ ਹੋਇਆ ਤੇ ਜਦੋਂ ਅਸੀਂ ਨੇ ਗੇਟ ਖੜਕਾਇਆ ਕਟੋ ਘਟ 20 ਮਿੰਟ ਲਾਤੇ ਗੇਟ ਖੋਲਣ ਨੂੰ ਆ ਜਿਹੜਾ ਕੈਮਰਾ ਕਮਾਇਆ ਹੋਇਆ ਫਿਰ ਇਹਨਾਂ ਨੇ ਕਮਾ ਕੇ ਫਿਰ ਜਾ ਕੇ ਗੇਟ ਖੋਲਿਆ ਤੇ ਇਹ ਬਹੁਤ ਚਾਤਰ ਚਲਾਕ ਨੇ ਦੋਵੇਂ ਮਾਮਾ 3 ਇਹ ਕੁੜੀ ਉਰੇ ਬਸਣ ਨਹੀਂ ਦਿੰਦੀਆਂ ਬਾਥਰੂਮ 'ਚ ਵੀ ਲਾ ਰੱਖਿਆ ਹੈ ਬਾਥਰੂਮ 'ਚ ਵੀ ਕੈਮਰੇ ਨੇ ਦੇਖੋ ਜਿਹੜਾ ਨੂੰਤੀ ਦੇ ਬੈੱਡ ਦੇ ਉੱਤੇ ਕੈਮਰਾ ਰਾਉਣਾ ਇਹ ਕੀ ਸਾਬਤ ਕਰਨਾ ਚਾਹੁੰਦੀਆਂ ਨੇ ਬਾਕੀ ਉਹ ਰੋੜੀ ਸੁੱਟ ਕੇ ਵਿਚਾਰੀ ਕੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਏ ਆਪਦੇ ਪੁੱਤ ਦੇ ਕਾਇਮ ਮਤਲਬ ਬੈੱਡ ਦੇ ਉੱਤੇ ਕੈਮਰਾ ਲਾਰ ਕੀ ਹੈ ਲਾ ਰਹੀ ਹੈ ਹਾਂਜੀ ਪਪਾ ਜੀ ਤੁਸੀਂ ਤੁਸੀਂ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਮਾਲਵਾ ਤੰਨਾ ਦਲ ਮਿਸਲ ਬਾਬਾ ਸੰਗਤ ਸਿੰਘ ਅਰਵਾ ਖੜਵਾ ਦਲ ਵੱਲੋਂ ਆਏ ਹੋਏ ਆ ਸਾਡੇ ਜੇਸ਼ੇਦਾਰ ਬਾਬਾ ਸ਼ੇਰ ਸਿੰਘ ਜੀ ਕੋਲ ਤੇ ਹੋਏ ਨੇ ਸੋ ਅਸੀਂ ਤਾਂ ਇਹ ਬੇਟੇ ਲੋਕਾਂ ਦੇ ਘਰ ਬਸਾਉਣ ਜਾਂਦੇ ਆ ਅਸੀਂ ਉਹ ਜਾਣ ਵਾਲੇ ਚੋ ਨਹੀਂ ਹਾਂ ਅਸੀਂ ਇਹ ਗੱਲ ਕਹਿਣਾ ਚਾਹਦੇ ਆ ਮਾਤਾ ਨੂੰ ਵੀ ਅਸੀਂ ਧੱਕਾ ਨਹੀਂ ਕਰਦੇ ਆਪਣਾ ਹਿੱਸਾ ਦਾ ਲੈਵੇ ਜੋ ਮਰਜੀ ਡੇੜੇ ਆਲੇ ਉਹ ਦੇਵੇ ਚਾਹੇ ਕਿਸੇ ਬੂਮਨੇ ਨੂੰ ਦੇਵੇ ਜਿੱਥੇ ਮਰਜੀ ਜਾਵੇ ਲੁਟਾਵੇ ਅਸੀਂ ਜਿਹੜਾ ਇਹਨਾਂ ਦਾ ਹੱਕ ਬਣਦਾ ਇਹਨਾਂ ਦੇ ਦੋ ਪੋਤੇ ਨੇ ਨੌਜਵਾਨ 8 9 10 10 ਸਾਲ ਦੀ ਉਮਰ ਨੇ ਇਹਨਾਂ ਦੇ ਨਾਂ ਕਰਾਉਣ ਤੇ ਅਸੀਂ ਫੇਰ ਜਾਵਾਂਗੇ ਨਹੀਂ ਤੇ ਇੱਥੇ ਕੈਮਰੇ ਕੀ ਅਸੀਂ ਇੱਥੇ ਵਸਾਵਾਂਗੇ ਸਾਰਾ ਕੁਝ ਇੱਥੇ ਕਰਾਂਗੇ ਵਾਹਿ ਜੀ ਦਾ ਖਾਲਸਾ ਵਾਹਿ ਜੀ ਕੀ ਫਤਿਹ ਰਾਦਰਾ ਬੜਾ ਬੜਾ ਬੱਚੇ ਮੋਤੀਆਂ ਦੀਆਂ ਤਸਵੀਰਾਂ ਦਾ ਰੈਸ ਨੂੰ ਦਲੇਰ ਹੋਵੇਂ ਨਾ ਜਿੱਤੀਆਂ ਮੈਸਰੀ ਆਣੋ ਇਹੋ ਕਹਿੰਨੀ ਪੰਜਾਬ ਚ ਵੀ ਦਲੇਰ ਨੀਆਂ ਬਣੋ ਤੁਸੀਂ ਮਾਤਾ ਸਹਿਬਕੌਰ ਦੀਆਂ ਧੀਆਂ ਜੋ ਸਸਤਰਤਾਰੀ ਹੋਵੇ ਵੀ ਬਾਣੇ ਪਾਓ ਵੀ ਅੰਮਰਤਾਰੀ ਹੋਵੇ ਤੁਹਾਨੂੰ ਕਿੱਦਾਂ ਨਹੀਂ ਸੱਸਾਂ ਘਰ ਚ ਵਸਾਂ ਦੇਣੀਆਂ ਪਹਿਲੋ ਕੁੜੀਆਂ ਨੂੰ ਇਹ ਚ ਖੜ ਕੇ ਕਰੀਆਂ ਕਈ ਕੁੜੀਆਂ شریف ਜਿਨ੍ਹਾਂ ਨੂੰ ਸੱਸਾਂ ਦਬਾ ਲੈਂਦੀਆਂ ਪਰ ਪੰਜਾਬ ਦੀਆਂ ਸਾਰੀਆਂ ਧੀਆਂ ਨੂੰ ਮੈਨੇ ਬੇਨਤੀ ਕਰਦੀਆਂ ਵੇ ਅੰਬਰਤਾਰੀ ਹੋ ਗਏ ਆਪਣੀ ਜੁਰਤ ਦੇ ਨਾਲ ਕਿਸੇ ਨੂੰ ਮੌਕਾ ਨਾ ਦਊ ਉਂਗਲ ਚੱਕਣ ਦਾ ਆਪਣੀ ਜੁਰਤ ਨਾਲ ਕਰ ਦੇ ਵਿੱਚ ਵੱਸੋ ਤੁਹਾਡੇ ਪ੍ਰਭਾਅ ਭਰਾ ਵੀ ਤੁਹਾਡੇ ਤੇ ਮਾਣ ਕਰਨ ਵੀ ਹਾਂ ਸਾਡੀ ਭੈਣ ਆ ਆ ਦੋ ਬੱਚੇ ਨੇ ਵੇ ਇਹਨਾਂ ਨੂੰ ਵੀ ਕਹਿਣੀ ਆ ਹੁਣ ਇਹ ਵੀ ਅੰਬਰਤਾਰੀ ਹੋਣਗੇ ਠੀਕ ਆ ਐਂਡ ਐਵੀ ਅੰਮਰਤ ਸਿੰਘ ਐਮਰਤ ਸਿੰਘ ਉਹ ਵੀ ਕਿਹਨਾਂ ਤੁਸੀਂ ਵੀ ਇਹ ਵੀ ਹੁਣ ਸਿੰਘ ਸੱਜਣਗੇ ਥੋੜੇ ਦਿਨਾਂ ਨੂੰ ਮਹਾਰਾਜ ਚੜ੍ਹਦੀ ਕਲਾ ਕਰੋਗੇ ਇਹਨਾਂ ਨੇ ਮਹਾਰਾਜ ਕਿਹ ਇਸ ਦਾ ਰੱਖੇ ਹਾਂਜੀ ਕੇਸ ਰੱਖਿਓ 11 ਦਸਤਾਰਾਂ ਸਜਾਈਆਂ ਹੋਈਆਂ ਹੋਰ ਖਾਵਾਂਗੇ ਦਲੇਰ ਬਣ ਕੇ ਰਹਿਣਾ ਏ ਠੀਕ ਆ ਐਹੀ ਤੇਰੇ ਨਾਲ ਖੜੇ ਆ ਜਦੋਂ ਸਾਨੂੰ ਫੋਨ ਕਰੋਗੇ ਰਾਤ ਮਾਰੇ ਦਿਨੇ ਮਾਰੇ ਅਸੀਂ ਭੱਜੇ ਆਵਾਂਗੇ ਸਾਡੀਆਂ ਮਿੰਟਾਂ ਮੇਰੇ ਤਿਆਰ ਪਿਆਰ ਰਹੀਆਂ ਫੌਜਾਂ ਠੀਕ ਆ ਬਾਈ ਬਾਈ ਜੀ ਨਿਓਂ ਤਰੀਦੀ ਅੱਜ ਤਿੰਨੀ ਤੁਸੀਂ ਆ ਤੋਂ ਦੀ ਆਪਾ ਬਹੁਤ ਜਿਆਦੇ ਜੀ ਸਾੜ ਅਸੀਂ ਤਾਂ ਬਹੁਤ ਜਿਆਦੇ ਖੁਸ਼ੀ ਆ ਪਰਮਾਤਮਾ ਦਾ ਸ਼ੁਕਰ ਮਨਾਉਨੇ ਆ ਵੀ 12 ਸਾਲ ਬਾ ਸਾਨੂੰ 20 ਸਾਲ ਹੋ ਗਏ ਦੇਖਦਿਆਂ ਨੂੰ ਜੀ 12 ਸਾਲ ਬਾਅਦ ਸਾਡੀ ਤੀਨ ਇਨਸਾਫ ਦਿੱਤਾ ਹੈ ਸਿੰਘ ਸਿੰਘ ਫੌਜਾਂ ਨੇ ਉਹ ਕੰਤਰੀ ਬਹੁਤ ਖੁਸ਼ੀ ਹੈ ਕਿ ਸਾਡੀ ਤੀ ਉਰੇ ਬਸ ਜੂਗੀ ਜੀ ਬੇਬੇ ਜੀ ਤੁਸੀਂ ਤੀ ਦਾ ਹੋ ਜਾਣਾ ਇਹਦੇ ਉਹ ਕਹਣਾ ਵੀ ਆਂਡ ਗਵਾਡ ਸਾਰਾ ਖੁਸ਼ ਹੋ ਆਂਡ ਗਵਾਡ ਵੀ ਕਹਿੰਦੇ ਵੀ ਸਾਹੀਂ ਜਦੋਂ ਸੱਸ ਘਰੇ ਹੀ ਸਾਨੂੰ ਆਉਣ ਦੀ ਇਜਾਜ਼ਤ ਨਹੀਂ ਹੁੰਦੀ। ਇਹ ਮਿਲ ਨਹੀਂ ਪਾਉਂਦੇ। ਹੁਣ ਤੁਸੀਂ ਕੰਦ ਕੱਢਦੇ ਅਸੀਂ ਮਿਲਾਂਗੇ ਵੀ ਇਹਦੇ ਕੋਲ ਬੈਠਾ ਰਹੋਤਾ ਕਿ ਇਹ ਸਾਡੇ ਕੋਲ ਬੈਠਾ ਰਹੋਤਾ। ਇਹਦਾ ਸੁਭਾਅ ਤਾਂ ਸਾਰਾ ਕੋਈ ਲਾਂਬਾ ਨਹੀਂ ਆ। ਇਹਦੀ ਸੱਸ ਦਾ ਲਾਂਬਾ ਹਰ ਇੱਕ ਤੋਂ ਆਇਆ। ਕਿਉਂ ਭਾਈ ਤੰਗ ਕਿਉਂ ਬਾਬਾ ਜੀ ਤੁਸੀਂ ਕਿੱਥੇ ਨਾ ਜਾਉਨੇ? ਮੈਂ ਤਾਂ ਆਹੀ ਕਹਿਣਾ ਵੀ ਆਹ ਕੁੜੀ ਦੀ ਜ਼ਿੰਦਗੀ ਵੱਧ ਗਈ। ਇੱਕ ਜਿਵੇਂ ਕਾਲੇ ਪਾਣੀਆਂ ਦੀ ਝੇਲ ਨਹੀਂ ਹੁੰਦੀ। ਉਹ ਝੇਲ ਤੋਂ ਨਿਕਲ ਕੇ ਆਵਾਜ਼ ਕਰੀ ਆ ਭਾਈ ਅਸੀਂ ਜੇ ਕੋਈ ਸਾਡੀ ਗਲਤੀਆਂ ਸਾਡੇ ਪੱਲੇ ਪਾਇਓ ਸਾਡੇ ਕੋਲੇ ਆਇਓ ਬਸ ਗੱਲ ਖਤਮ ਆ ਪਹਿਲੇ ਸਰਬੋਸ਼ ਮਹਾਰਾਜ ਨੂੰ ਪਾਓ ਸਰਬੋਸ਼ ਮਹਾਰਾਜ ਪਹਿਲੇ ਇਹ ਕਹਿਣਾ ਚਾਹੁੰਦੇ ਭਾਈ ਅੱਜ ਥਾਣੇ ਚ ਵੀ ਗਈ ਸਾਡੀ ਕਿਸੇ ਨੇ ਨਹੀਂ ਸੁਣੀ ਜੀ ਨਾ ਸਾਡੀ ਕੋਈ ਥਾਣੇ ਚ ਸੁਣਦੀ ਆਂਡ ਕਮੰਡ ਆਉਂਦਾ ਸੀ ਕਰੇ ਇਹ ਤਾਂ ਕੋਈ ਨਹੀਂ ਆਉਂਦਾ ਜੀ ਅੱਛਾ ਸਾਡੀ ਕਿਸੇ ਨੇ ਸੁਣੀ ਡੀਐਸ ਦੇ ਲੈਰੇ ਵੀ ਗਏ ਕਿ ਸਾਫ ਨੂੰ ਬਸ ਟੈਸਟ ਕਰਵਾਉਂਦੇ ਨੇ ਇਹ ਗੱਲ ਕੋਈ ਵੀ ਕਹਿੰਦੇ ਨੇ ਕਿ ਅਸੀਂ ਜੱਡੀਆਂ ਵੰਡਦੇ ਆਂਗੇ ਤੁਸੀਂ ਸਾਡਾ ਕੀ ਕਰ ਲਓਗੇ ਮੈਨੂੰ ਤਾਂ ਇਨਸਾਫ ਤਾਂ ਦਿੱਤੀ ਦਿੰਦੀ ਇਹ ਬੀਬੀਆਂ ਨੇ ਪੰਜ ਦਿਨ ਪਹਿਣਾ ਨੀ ਸਾਰੇ ਵੀ ਬੜੀ ਮੁਸ਼ਕਿਲ ਦਵਾਏ ਧੰਨਵਾਦ